ਏਕਤਾ ਉਗਰਾਹਾਂ ਦੀ ਸਾਂਝੀ ਮੀਟਿੰਗ ਤਰਕਸ਼ੀਲ ਭਵਨ ਬਰਨਾਲਾ ਵਿਖੇ ਹੋਈ ਹੈ। ਉੱਥੇ ਹੀ ਮੀਟਿੰਗ ਦੇ ਵਿੱਚ ਪੰਦਰਾਂ ਅਗਸਤ ਨੂੰ ਸਾਰੇ ਜ਼ਿਲ੍ਹਿਆਂ ਦੇ ਮੁੱਖ ਦਫ਼ਤਰਾਂ ਦਾ ਘਿਰਾਓ ਕਰਨ ਦਾ ਫੈਸਲਾ ਹੋਇਆ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਹੈ। ਆਪਣੀਆਂ ਮੰਗਾਂ ਨੂੰ ਪੂਰੀਆਂ ਕਰਵਾਉਣ ਦੇ ਲਈ ਕਿਸਾਨ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਗੇ। ਕਿਸਾਨਾਂ ਨੇ ਕਿਹਾ ਕਿ ਲੋਕਾਂ ਨੂੰ ਦੇਸ਼ ਦੀਆਂ ਸਰਕਾਰਾਂ ਦੇ ਕਾਰਪੋਰੇਟ ਘਰਾਣਿਆਂ ਵਿਰੁੱਧ ਜਾਗਰੂਕ ਕੀਤਾ ਜਾਵੇਗਾ।
ਲਗਭਗ ਦੋ ਦਰਜਨ ਜਥੇਬੰਦੀਆਂ ਹੈ, ਇਹਨਾਂ ਵੱਲੋਂ ਸਾਂਝੀ ਮੀਟਿੰਗ ਤਰਕਸ਼ੀਲ ਭਵਨ ਬਰਨਾਲਾ ਦੇ ਵਿੱਚ ਕੀਤੀ ਹੈ ਕਿ ਜਿਹੜੀ ਪੰਦਰਾਂ ਅਗਸਤ ਨੂੰ ਸਰਕਾਰ ਆਜ਼ਾਦੀ ਦੇ ਜਸ਼ਨ ਮਨਾਉਣ ਜਾ ਰਹੀ ਹੈ ਕਿ ਸਾਡਾ ਦੇਸ਼ ਆਜ਼ਾਦ ਹੈ, ਸਾਡੇ ਲੋਕ ਬਹੁਤ ਖੁਸ਼ਹਾਲ ਹੈ। ਅਸੀਂ ਉਸ ਦਿਨ ਇਸ ਆਜ਼ਾਦੀ ਦੇ ਜੇ ਕਹਿਣਾ ਹੋਵੇ ਲੋਕਾਂ ਦੇ ਲਈ ਕਿੰਨੇ ਮਾੜਿਆ ਮਤਲਬ ਕੁਛ ਲਿਆਂਦਾ ਹੈ, ਉਹ ਨੰਗਾ ਕਰਨ ਚਾਹੁੰਦੇ ਹਾਂ। ਕਿਉਂਕਿ ਪਹਿਲਾਂ ਆਜ਼ਾਦੀ ਤੋਂ ਪਹਿਲਾਂ ਇਕੱਲੇ ਇੱਕ ਦੇਸ਼ ਸੀ, ਅੰਗਰੇਜ਼ ਜਿਹੜੇ ਲੁੱਟਦੇ ਸੀ। ਅੱਜ ਬੱਗ ਹੈ ਜਿਹੜਾ ਉਹ ਸਾਮਰਾਜੀ ਦੇਸ਼ਾਂ ਦਾ ਸਾਨੂੰ ਲੁੱਟਣ ਲੱਗਿਆ ਹੋਇਆ ਹੈ ਤੇ ਕਾਰਪੋਰੇਟ ਦੀਆਂ ਜਿਹੜੀਆਂ ਸਾਰੀਆਂ ਨੀਤੀਆਂ ਸਾਡੇ ਲੋਕਾਂ ਤੇ ਲਾਗੂ ਕੀਤੀਆਂ ਜਾ ਰਹੀਆਂ, ਜਿਨ੍ਹਾਂ ਨੇ ਸਾਡਾ ਰੁਜ਼ਗਾਰ ਵੀ ਖੋਹ ਲਿਆ, ਜਿਨ੍ਹਾਂ ਨੇ ਸਾਡੀ ਖੇਤੀ ਵੀ ਉਜਾੜਤੀ, ਜਿਨ੍ਹਾਂ ਨੇ ਮਜ਼ਦੂਰ ਉਜਾੜੇ ਆ, ਸਨਅਤੀ ਮਜ਼ਦੂਰਾਂ ਦੇ ਕਾਨੂੰਨ ਬਦਲ ਕੇ ਉਹ ਲਿਆਂਦੇ ਆ। ਇਸ ਤੋਂ ਲੋਕ ਅੱਕੇ ਧੱਪੇ ਜਥੇਬੰਦੀਆਂ ਜਥੇਬੰਦ ਹੋ ਕੇ ਸਰਕਾਰ ਦੇ ਵਾਸਤੇ ਸਮੱਸਿਆ ਖੜ੍ਹੀ ਕਰ ਰਹੇ ਹੈ। ਉਹਨਾਂ ਨੂੰ ਜਵਾਨਬੰਦੀ ਕਰਨ ਵਾਸਤੇ, ਅੰਦੋਲਨਾਂ ਨੂੰ ਰੋਕਣ ਵਾਸਤੇ, ਜਿਹਨੂੰ ਦੀ ਨੰਗਾ ਚਿੱਟਾ ਜੇ ਕਹਿਣਾ ਹੋਵੇ, ਪੁਲਿਸ ਰਾਜ ਲਿਆ ਰਹੇ ਆ। ਉਹ ਜਿਹੜੇ ਤਿੰਨ ਕਾਨੂੰਨ ਲਿਆਂਦੇ ਆ, ਫੌਜਦਾਰੀ ਕਾਨੂੰਨ ਹੈ, ਜਿਹਨਾਂ ਦੀ ਜਿਹੜਾ ਕੋਰਟਾਂ ਦਾ ਅਧਿਕਾਰ ਸੀ, ਥਾਣੇ 'ਚ ਪੰਦਰਾਂ ਦਿਨਾਂ ਦਾ ਉਹ ਰਿਮਾਂਡ ਲੈਂਦੇ ਸੀ, ਕੋਰਟ ਦਾ ਅਧਿਕਾਰ ਸੀ। ਹੁਣ ਥਾਣਿਆਂ ਕੋਲ ਹੀ ਅਧਿਕਾਰ ਹੈ ਵੀ ਉਹ ਆਪਦੀ ਮਰਜ਼ੀ ਆ ਸੱਠ ਦਿਨ ਰੱਖ ਲੈਣ, ਆਪਦੀ ਮਰਜ਼ੀ ਆ ਨੱਬੇ ਦਿਨ ਰੱਖ ਲੈਣ। ਤੇ ਉੱਥੇ ਇੱਕ ਮਜਬੂਰ ਕਰਕੇ ਜਿਹੜੇ ਦਿੱਤੇ ਹੋਏ ਬਿਆਨ ਹੈ ਉਹ ਕੋਰਟ ਨੂੰ ਮੰਨਣ ਲਈ ਪਾਬੰਦ ਕਰਤਾ ਕਿ ਉਹ ਥਾਣੇ ਵਾਲੇ ਕਾਨੂੰਨ ਜਿਹੜੇ ਬਿਆਨ ਆ ਉਹ ਮੰਨੇ ਜਾਣਗੇ। ਪਹਿਲਾਂ ਥਾਣੇ 'ਚ ਦਿੱਤੇ ਹੋਏ ਬਿਆਨ ਨਹੀਂ ਸੀ ਮੰਨੇ ਜਾਂਦੇ, ਝੂਠੇ ਕੇਸ ਬਣਦੇ, ਬਹੁਤ ਸਾਰੇ ਲੋਕ ਬਰੀ ਹੋ ਜਾਂਦੇ ਸੀ। ਹੁਣ ਵੱਧ ਤੋਂ ਵੱਧ ਲੋਕਾਂ ਨੂੰ ਸਜ਼ਾ ਦੇਣ ਵਾਸਤੇ ਤੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ। ਇਹ ਅਸੀਂ ਹਾਕਮਾਂ ਨੂੰ ਕੰਨ ਕਰਾਉਣਾ ਚਾਹੁੰਦੇ ਆ ਕਿ ਇਹ ਭੁਲੇਖਾ ਅੰਗਰੇਜ਼ਾਂ ਨੂੰ ਵੀ ਸੀ ਗਿਆ ਜਲ੍ਹਿਆਂ ਵਾਲੇ ਬਾਗ 'ਚ ਹਜ਼ਾਰਾਂ ਲੋਕਾਂ ਨੂੰ ਭੁੰਨ ਕੇ ਕਿ ਲੋਕ ਕੁਸ਼ਕਣਗੇ ਨਹੀਂ। ਇਹ ਉਸੇ ਰਾਹ ਪਏ ਹੋਏ ਐ ਤੇ ਹੌਲੀ ਹੌਲੀ ਲੋਕ ਇਹਨਾਂ ਤੋਂ ਤੰਗ ਆ ਕੇ ਜਿਵੇਂ ਅੰਗਰੇਜ਼ਾਂ ਦੇ ਖਿਲਾਫ ਫੈਸਲਾ ਕਰਿਆ ਸੀ ਵੀ ਅਸੀਂ ਰਹੀਏ ਨਾ ਰਹੀਏ, ਉਸ ਕਿਸਮ ਦਾ ਫੈਸਲਾ ਲੋਕ ਕਰਨ।